ਪਰ ਜਿਹੜਾ ਝੂਠਾ ਬਿਰਤਾਂਤ ਸਾਡੇ ਖਿਲਾਫ ਘੜਿਆ ਗਿਆ ਜੀ, ਇਹ ਕੁਛ ਜਾਤਾਂ ਨੂੰ ਇਹ ਰਾਸ਼ਨ ਨਹੀਂ ਦਿੰਦੇ, ਉਹਨਾਂ ਨਾਲ ਧੱਕਾ ਹੋ ਰਿਹਾ, ਔਰ ਸਭ ਤੋਂ ਜ਼ਿਆਦਾ ਇਹ ਬਿਰਤਾਂਤ ਘੜਿਆ ਇਹ ਨਕਲੀ ਨਿਹੰਗ ਹਰਜੀਤ ਰਸੂਲਪੁਰ ਨੇ। ਇਹਨੂੰ ਅੱਜ ਦਾ ਜਿਹੜਾ ਇਕੱਠ ਹੈ, ਇਹ ਬਹਿਰੂਪੀਆ ਸਿੱਖ ਡਿਕਲੇਅਰ ਕਰਦਾ, ਇਹ ਬਹਿਰੂਪੀਆ ਵਾ। ਸਾਨੂੰ ਇਹੋ ਜਿਹੇ ਬੰਦਿਆਂ ਦੀ ਨਿਸ਼ਾਨਦੇਹੀ ਕਰਨੀ ਚਾਹੀਦੀ ਆ ਜਿਹੜੇ ਆਪਣੇ ਪੰਜਾਬ ਦੇ ਖਿਲਾਫ, ਪੰਥ ਦੇ ਖਿਲਾਫ, ਸਿੱਖਾਂ ਦੇ ਖਿਲਾਫ ਦਿਨ ਰਾਤ ਐਵੇਂ ਬੋਲੀ ਜਾਂਦੇ ਆ। ਜਦੋਂ ਲੋਕ ਜਿਹੜੇ ਆ, ਸਾਡੇ ਕਿੰਨੇ ਮੁੰਡੇ ਬੰਨ ਦੇ ਉੱਤੇ ਮਿੱਟੀ ਪਾਉਂਦੇ ਆ ਰੁੜੇ ਆ, ਪੈਂਤੀ ਪੈਂਤੀ ਸਾਲ ਦੇ ਨੌਜਵਾਨਾਂ ਦਾ ਡਾਟਾ ਆਇਆ ਸਾਡੇ ਕੋਲ। ਕਈ ਮਦਦ ਕਰਨ ਗਏ, ਸੱਪ ਦੇ ਡੰਗਣ ਨਾਲ ਚਲੇ ਗਿਆ ਦੁਨੀਆ ਤੋਂ। ਇੰਨੀ ਤਨਦੇਹੀ ਨਾਲ ਸਾਡੀ ਕੌਮ ਨੇ, ਪੰਜਾਬੀਆਂ ਨੇ ਜਾਂ ਹੋਰ ਜਿਹੜੇ ਕੁਝ ਸੱਜਣ ਆਏ, ਇਹਨਾਂ ਨੇ ਸੇਵਾ ਕੀਤੀ, ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੇ, ਔਰ ਉਹਦੇ ਤੋਂ ਬਾਅਦ ਉਹਨਾਂ ਨੂੰ ਬਦਨਾਮੀ ਦਿੱਤੀ ਜਾਵੇ। ਮੈਂ ਸਾਹਨੀ ਸਾਹਿਬ ਨੂੰ ਕਹੂੰਗਾ ਵੀ ਇਹ ਜਿਹੜੇ ਵੀ ਬੰਦੇ ਝੂਠਾ ਬਿਰਤਾਂਤ ਘੜਦੇ ਪਏ ਇਹੋ ਜਿਹਾ, ਇਸ ਮੌਕੇ ਦੇ ਉੱਤੇ ਇਹਨਾਂ ਦੇ ਖਿਲਾਫ ਤੁਸੀਂ ਜੋ ਕਾਰਵਾਈ ਬਣਦੀ ਉਹ ਤੁਹਾਨੂੰ ਕਰਨੀ ਚਾਹੀਦੀ, ਇਹ ਨਹੀਂ ਚੱਲਣਾ ਚਾਹੀਦਾ। ਇਹ ਬਹੁਤ ਗਲਤ ਆ, ਕਿਉਂਕਿ ਇੱਥੇ ਕੋਈ ਮੈਂ ਨਹੀਂ ਵੇਖਿਆ ਵੀ ਜਦੋਂ ਕੋਈ ਰਾਸ਼ਨ ਵੰਡਦਾ ਤੇ ਵਿਤਕਰਾ ਕਰਦਾ, ਅਸੀਂ ਕਰ ਹੀ ਨਹੀਂ ਸਕਦੇ।